ਬਾਜਵਾ ਸਾਹਿਬ ਦੇ ਸਾਹਿਬਜ਼ਾਦੇ।
ਸਿਮਰੋ ਸ੍ਰੀ ਹਰਿ ਰਾਏ ਤੇ ਅਰਜਨ ਦੀ ਧਿਆਈਐ।
ਵਾਹ ਪ੍ਰਗਟਿਓ ਮਰਦ ਅਗੰਮੜਾ ਵਰਿਆਮ ਅਕੇਲਾ, ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ ਦੇ ਮਹਾਂਵਾਕਾਂ ਅਨੁਸਾਰ ਜਿੱਥੇ ਦੀਨ ਦੁਨੀਆ ਦੇ ਉੱਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪ੍ਰਕਾਸ਼ ਦਿਹਾੜਿਆਂ ਨੂੰ ਸੰਗਤਾਂ ਜਿਹੜੀਆਂ ਨੇ ਬੜੇ ਉਤਸ਼ਾਹ ਤੇ ਸਰਧਾ ਭਾਵਨਾ ਦੇ ਨਾਲ ਮਨਾ ਰਹੀਆਂ, ਉੱਥੇ ਹੀ ਗੁਰੂਆਂ ਪੀਰਾਂ ਦੀ ਮੰਨੀ ਜਾਂਦੀ ਧਰਤੀ ਪੰਜਾਬ ਦੀ ਧਰਤੀ ਤੇ ਪਿੰਡ ਪੱਧਰ ਦੇ ਉੱਤੇ ਗੁਰੂ ਘਰਾਂ ਦੇ ਸਪੀਕਰਾਂ ਤੋਂ ਜਿੱਥੇ ਜਿਹੜੀ ਨਾਮ ਦੇ ਹਰਜਸ ਗਾਏ ਜਾ ਰਹੇ ਨੇ, ਪ੍ਰਭਾਤ ਫੇਰੀਆਂ ਜਿਹੜੀਆਂ ਨੇ ਉਹ ਕੱਢੀਆਂ ਜਾ ਰਹੀਆਂ ਨੇ ਲੰਬੇ ਸਮੇਂ ਤੋਂ, ਕਹਿਣ ਦਾ ਮਤਲਬ ਕਰੀਬ ਹਫ਼ਤੇ ਦਸਾਂ ਦਿਨਾਂ ਤੋਂ, ਤੇ ਉੱਥੇ ਹੀ ਨਗਰ ਕੀਰਤਨ ਵੀ ਵੱਖੋ ਵੱਖ ਪਿੰਡਾਂ ਚੋਂ ਜੋ ਪੰਜਾਂ ਪਿਆਰਿਆਂ ਦੀ ਅਗਵਾਈ ਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਛਤਰ ਛਾਇਆ ਹੇਠ ਜਿਹੜੀਆਂ ਉਹ ਕੱਢੀਆਂ ਜਾ ਰਹੀਆਂ। ਸੋ ਇਸੇ ਲੜੀ ਦੇ ਵਿੱਚ ਪਰੋਂਦਿਆਂ ਹੋਇਆਂ ਪਿੰਡ ਚੰਦਰਭਾਨ ਦੀ ਸੰਗਤਾਂ ਵੱਲੋਂ ਵੀ ਉਦਮ ਉਪਰਾਲੇ ਕੀਤੇ ਗਏ ਨੇ। ਤੁਸੀਂ ਅ, ਤਸਵੀਰ ਦੇ ਰਾਹੀਂ ਦੇਖ ਸਕਦੇ ਹੋ ਕਿ ਪੰਜਾਂ ਪਿਆਰਿਆਂ ਦੇ ਦਰਸ਼ਨ ਜਿਹੜੇ ਨੇ ਉਹ ਨਿਰਲੇਪ ਟੀਵੀ ਦੇ ਕੈਮਰੇ ਦੇ ਰਾਹੀਂ ਸਮੂਹ ਸੰਗਤਾਂ ਨੂੰ ਕਰਾਉਣੇ ਜਿਹੜੇ ਨੇ ਇਹ ਬਹੁਤ ਜ਼ਰੂਰੀ ਨੇ, ਕਿਉਂਕਿ ਪੰਜਾਂ ਪਿਆਰਿਆਂ ਖਾਲਸਾ ਮੇਰਾ ਰੂਪ ਹੈ ਖਾਸ ਖਾਲਸੇ ਹਉਮੈ ਕਰੂ ਨਿਵਾਸ। ਇੱਧਰ ਸਤਿਗੁਰਾਂ ਦੀ ਸਵਾਰੀ ਵੀ ਜਿਹੜੀ ਹੈ ਸੋਹਣੀ ਫੁੱਲਾਂ ਨਾਲ ਸਜਾਈ ਹੋਈ ਹੈ ਤੇ ਪ੍ਰਬੰਧਕਾਂ ਦੇ ਨਾਲ ਗੱਲਬਾਤ ਕਰ ਲੈਂਦੇ ਆ। ਸੋ ਪ੍ਰਬੰਧਕ ਸਾਡੇ ਨਾਲ ਨੇ ਜਿਨ੍ਹਾਂ ਵੱਲੋਂ ਇਹ ਪ੍ਰਬੰਧ ਕੀਤੇ ਗਏ ਨੇ। ਹਾਂਜੀ, ਅ, ਸਭ ਤੋਂ ਪਹਿਲਾਂ ਨਿਰਲੇਪ ਟੀਵੀ ਤੇ ਤੁਹਾਡਾ ਅ, ਹਾਰਦਿਕ ਸਵਾਗਤ ਹੈ ਰਾਣਾ ਜੀ।
ਬਹੁਤ ਬਹੁਤ ਧੰਨਵਾਦ ਨਿਰਲੇਪ ਟੀਵੀ ਦਾ, ਸੱਚੇ ਪਾਤਸ਼ਾਹ ਆਪ ਚੜ੍ਹਦੀ ਕਲਾ ਕਰੇ ਜੀ। ਇਹ ਜੋ ਸਾਡੀ ਨਗਰ ਕੀਰਤਨ ਦਾ ਪ੍ਰਬੰਧ ਆ, ਕਿਉਂਕਿ ਅਸੀਂ ਇਹ ਲੋਕਾਂ ਨੂੰ ਜਾਗਰੂਕ ਕਰਨਾ ਚਾਹੁੰਦੇ ਹਾਂ ਵੀ ਆਪਣੀ ਸਿੱਖ ਕੌਮ ਨਾਲ ਆਪਣੀ ਸਿੱਖ ਕੌਮ ਨੂੰ ਬਚਾ ਲਈਏ, ਆਪਣਾ ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣ ਜਾਈਏ। ਇਸ ਕਰਕੇ ਪਿੰਡ ਪਿੰਡ ਜਾ ਕੇ ਪੰਜ ਪਿਆਰੇ ਨਾਲ ਲੈ ਕੇ ਆਪਾਂ ਪੰਜ ਪਿਆਰਿਆਂ ਦੀ ਅਗਵਾਈ ਵਿੱਚ ਤੇ ਨਾਲ ਮਹਾਰਾਜ ਸਰੂਪ ਲੈ ਕੇ ਚਲੋ ਜੀ ਪਿੰਡ ਨੂੰ ਆਪਾਂ ਲੋਕਾਂ ਨੂੰ ਜਾਗਰੂਕ ਕਰੀਏ ਵੀ ਭਾਈ ਅੰਮ੍ਰਿਤ ਛਕ ਲਓ, ਆਉਣ ਵਾਲਾ ਸਮਾਂ ਜ਼ਿਆਦਾ ਭਿਆਨਕ ਆ, ਮੁੜ ਕੇ ਉਹ ਟਾਈਮ ਅੰਮ੍ਰਿਤ ਸਾਹਿਬ ਮਿਲ ਅੰਮ੍ਰਿਤ ਛਕਣ ਵਾਸਤੇ ਮਿਲਣਾ ਹੈ ਨਹੀਂ, ਕਿਉਂ ਹੁਣ ਤੇ ਫਰੀ ਗੁਰੂ ਜੀ ਕਿਰਪਾ ਕਰਨ ਦੇ ਆ ਵੀ ਅੰਮ੍ਰਿਤ ਛਕ ਲਓ ਵੀ ਗੁਰੂ ਵਾਲੇ ਬਣ ਜਾਓ। ਇਸ ਕਰਕੇ ਸਾਡਾ ਇਹ ਪ੍ਰਚਾਰ ਆ ਹਰ ਸੰਗਤ ਨੂੰ ਵੀ ਆਪਾਂ ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣ ਜਾਈਏ, ਸਿਰ ਤੇ ਟੋਪੀ ਨਾ ਪਾਈਏ, ਕਿਉਂਕਿ ਟੋਪੀ ਬਾਣੀ ਦਾ ਬਾਣੀ ਦੇ ਵਿੱਚ ਨਹੀਂ ਲਿਖਿਆ, ਇਹ ਆਪਣੀ ਅ, ਮਹਾਰਾਜ ਨੇ ਕਿਹਾ ਵਾ ਸਿੱਖ ਹੋਏ ਸਿਰ ਟੋਪੀ ਧਰੇ
ਸਾਤ ਜਨਮ ਕੁਸ਼ਟੀ ਹੋਏ ਮਰੇ। ਹਾਂਜੀ।
ਇਸ ਕਰਕੇ ਸਾਡੇ ਸਿਰ ਤੇ ਟੋਪੀ ਰੱਖਣਾ ਵੀ ਬਹੁਤ ਵੱਡਾ ਪਾਪ ਆ, ਬਹੁਤ ਵੱਡਾ ਅਪਰਾਧ ਆ। ਤੇ ਅਸੀਂ ਇਹੋ ਸੰਗਤਾਂ ਨੂੰ ਸੰਦੇਸ਼ਾ ਦੇਣਾ ਚਾਹੁੰਦੇ ਹਾਂ, ਭਾਈ ਸਿਰ ਤੇ ਟੋਪੀ ਨਾ ਪਾਓ, ਸਿਰ ਤੇ ਪੱਗ ਬੰਨੋ, ਕੇਸ ਰੱਖੋ ਤੇ ਗੁਰੂ ਵਾਲੇ ਬਣ ਜਾਓ ਹੁਣ ਸਕੇ।
ਸੋ ਇੱਕ ਸਿੱਖ ਸਿੱਖ ਹੋਏ ਕੇ ਜੋ ਟੋਪੀ ਧਰਿਆ ਸਾਤ ਜਨਮ ਕੁਸ਼ਟੀ ਹੋਏ ਮਰੇ। ਇੱਕ ਸ਼ਬਦ ਤੁਸੀਂ ਕਿਹਾ ਕਿ ਸਮਾਂ ਭਿਆਨਕ ਆ ਰਿਹਾ।
ਰਾਣਾ ਜੀ, ਅਸੀਂ ਸਮਝਦੇ ਕਿ ਸਮਾਂ ਭਿਆਨਕ ਆ ਨਹੀਂ ਰਿਹਾ, ਸਮਾਂ ਭਿਆਨਕ ਕਈ ਸਾਲਾਂ ਤੋਂ ਆ ਚੁੱਕਾ ਹੈ। ਜਿਵੇਂ ਨਗਰ ਕੀਰਤਨ ਦੇ ਪ੍ਰਬੰਧ ਕੀਤੇ ਜਾਂਦੇ ਨੇ, ਪਿੰਡਾਂ 'ਚ ਪ੍ਰਭਾਤ ਫੇਰੀਆਂ ਕੱਢੀਆਂ ਜਾਂਦੀਆਂ ਨੇ, ਕੀ ਜਿਹੜੀ ਸਾਡੀ ਕੌਮ ਹੈ ਇਹ ਚਾਹ ਪਕੌੜਿਆਂ ਦੇ ਲੰਗਰਾਂ ਤੱਕ, ਨਗਰ ਕੀਰਤਨਾਂ ਤੱਕ, ਢੋਲਕੀਆਂ ਛੈਣਾਂ ਤੱਕ ਹੀ ਸੀਮਿਤ ਰਹਿ ਗਈ ਹੈ, ਜਾਂ ਜਿਵੇਂ ਸਮੇਂ ਭਿਆਨਕ ਦੀ ਤੁਸੀਂ ਗੱਲ ਕੀਤੀ ਹੈ ਤੇ ਨੌਜਵਾਨ ਪੀੜ੍ਹੀ ਜਿਹੜੀ ਇਸ ਨਸ਼ਿਆਂ ਦੇ ਵਿੱਚ ਗੁਲਤਾਨ ਹੋ ਰਹੀ ਹੈ? ਤਰਸੇਮ ਜੀ, ਤੁਸੀਂ ਜਵਾਬ ਦੇ ਦਿਓ ਕਿ ਪਿੰਡ ਵੱਲੋਂ, ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕੋਈ ਕਦੇ ਅੱਗੋਂ ਪਿੱਛੋਂ ਵੀ ਕਦੀ ਉਪਰਾਲੇ ਕਿਸੇ ਕਮੇਟੀ ਵੱਲੋਂ ਕੀਤੇ ਗਏ ਨੇ ਕਿ ਇਸ ਪੀੜ੍ਹੀ ਨੂੰ ਬਚਾ ਲਈਏ ਨਸ਼ਿਆਂ ਦੀ ਵਿੱਚੋਂ, ਦਰਿਆ ਦੇ ਵਿੱਚੋਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਿਰਲੇਪ ਟੀਵੀ ਤੇ ਪੱਤਰਕਾਰ ਸਰਦਾਰ ਗੁਰਿੰਦਰ ਸਿੰਘ ਗੁਰਾਇਆ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਨਗਰ ਕੀਰਤਨ ਨੂੰ ਲੋਕਾਂ ਦੇ ਸਾਹਮਣੇ, ਦੁਨੀਆ ਦੇ ਸਾਹਮਣੇ ਰੱਖਿਆ। ਜੋ ਤੁਸੀਂ ਸਵਾਲ ਕੀਤਾ ਕਿ ਨਸ਼ਿਆਂ ਦੇ ਬਾਰੇ ਇਸ ਤੋਂ ਇਲਾਵਾ ਵੀ ਕੀ ਕੀਤਾ ਜਾਂਦਾ, ਇਸ ਤੋਂ ਇਲਾਵਾ ਵੀ ਪਿੰਡ ਚੰਦਰਭਾਨ ਦੇ ਵਿੱਚ ਹਮੇਸ਼ਾ ਹੀ ਨਸ਼ਾ ਛਡਾਊ ਕੈਂਪ ਲਾਏ ਜਾਂਦੇ ਨੇ। ਕਈ ਵਾਰ ਦੂਰ ਦੂਰ ਤੱਕ ਵੀ ਦੂਜਿਆਂ ਪਿੰਡਾਂ 'ਚ ਵੀ ਜਾ ਕੇ ਨਸ਼ਿਆਂ ਦੇ ਕੈਂਪ ਲਾਏ ਜਾਂਦੇ ਨੇ। ਨੌਜਵਾਨ ਪੀੜ੍ਹੀ ਨੂੰ ਅਵੇਅਰ ਕੀਤਾ ਜਾਂਦਾ ਕਿ ਨਸ਼ੇ ਛੱਡੋ ਅਤੇ ਨਸ਼ੇ ਛੱਡ ਕੇ ਅੰਮ੍ਰਿਤ ਛਕ ਕੇ ਜਿਹੜੇ ਗੁਰੂ ਵਾਲੇ ਬਣ ਕੇ ਅਤੇ ਜਿਹੜੇ ਸਮਾਜ ਦੀ ਸੇਵਾ ਕਰ ਸਕੀਏ, ਤਾਂ ਕਿ ਸਾਡਾ ਆਉਣ ਵਾਲਾ ਭਵਿੱਖ ਜਿਹੜਾ ਉਹ ਕਾਮਯਾਬ ਹੋ ਸਕੇ।
ਜੋ ਇਹ ਉਪਰਾਲੇ ਨੇ, ਜਿਵੇਂ ਤੁਸੀਂ ਸਵਾਗਤ ਕੀਤਾ ਭੁਪਿੰਦਰ ਭੁਪਿੰਦਰ ਜੀ ਸੰਗਤਾਂ ਦਾ ਡੇਰਾ ਸੇਖਵਾਂ ਵਿਖੇ, ਜੋ ਸਤਿਗੁਰਾਂ ਨੂੰ ਸੰਗਤਾਂ ਨੂੰ ਜੀ ਆਇਆਂ ਕਿਹਾ, ਤੇ ਕੀ ਆਪਾਂ ਤੁਹਾਡੇ ਤੋਂ ਪੁੱਛ ਲੈਂਦੇ ਹਾਂ ਕਿ ਜਿਵੇਂ ਕੀ ਸ਼੍ਰੋਮਣੀ ਕਮੇਟੀ ਦੇ ਇਹ ਫਰਜ਼ ਨਹੀਂ ਸੀ ਬਣਦੇ ਕਿ ਪਿੰਡ ਪੱਧਰ ਤੇ ਆ ਕੇ ਤੇ ਲੋਕਾਂ ਨੂੰ ਅਵੇਅਰ ਕੀਤਾ ਜਾਏ, ਪ੍ਰਚਾਰ ਕੀਤਾ ਜਾਏ? ਇਹੋ ਜਿਹੇ ਉਪਰਾਲੇ ਸ਼੍ਰੋਮਣੀ ਕਮੇਟੀ ਦੇ ਪਿੰਡ ਪੱਧਰ ਤੇ ਕਿਤੇ ਨਜ਼ਰ ਨਹੀਂ ਆਏ ਸਾਡੇ ਇਲਾਕੇ ਦੇ ਵਿੱਚ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤੇ ਮੈਂ ਪਿੰਡ ਚੰਦਰਭਾਨ ਦੀ ਜੋ ਸੰਗਤ ਹੈ, ਪ੍ਰਬੰਧਕ ਹਨ ਜੋ ਲੈ ਕੇ ਆਏ ਹਨ ਮਹਾਰਾਜ ਦਾ ਸਰੂਪ, ਪੰਜਾਂ ਪਿਆਰਿਆਂ ਦੀ ਅਗਵਾਈ ਦੇ ਵਿੱਚ ਨਗਰ ਕੀਰਤਨ ਲੈ ਕੇ ਆਏ, ਉਹਨਾਂ ਨੂੰ ਜੀ ਆਇਆਂ ਆਖਦੇ ਹਾਂ, ਉਹਨਾਂ ਦਾ ਧੰਨਵਾਦ ਹੈ, ਸ਼ੁਕਰਾਨਾ ਹੈ। ਸੋ ਅਗਲੀ ਗੱਲ ਜੋ ਆਪ ਜੀ ਨੇ ਕੀਤੀ ਹੈ ਕਿ ਸਤਿਗੁਰੂ ਜੀ ਦਾ ਫਰਮਾਨ ਹੈ, ਬਾਣੀਆਂ ਕਹਾਣੀਆਂ ਪੁੱਤ ਸੁਪੁੱਤ ਕਰੇਨ। ਸਾਡੇ ਹਰ ਇੱਕ ਇਨਸਾਨ ਦਾ ਫਰਜ਼ ਬਣਦਾ ਕਿ ਅਸੀਂ ਆਪਣੇ ਗੁਰੂਆਂ ਦੀਆਂ ਕਹਾਣੀਆਂ, ਬਾਣੀਆਂ ਨੂੰ ਅੱਗੇ ਤੋਰੀਏ, ਤਾਂ ਕਿ ਇਹ ਜਿਹੜਾ ਸਾਡਾ ਸਮਾਜ ਹੈ ਇਹਦੇ ਵਿੱਚ ਸੁਧਾਰ ਆਇਆ ਜਾਏ। ਬਾਕੀ ਆਪੋ ਆਪਣੀ ਜ਼ਿੰਮੇਵਾਰੀ ਆ, ਅਸੀਂ ਇਹਦੇ 'ਤੇ ਕੋਈ ਕਿਸੇ ਦੇ ਕਮੈਂਟਸ ਨਹੀਂ ਕਰਨਾ ਚਾਹੁੰਦੇ ਅਤੇ ਆਪੋ ਆਪਣੀਆਂ ਜ਼ਿੰਮੇਵਾਰੀਆਂ ਨੇ। ਜੇ ਅਸੀਂ ਹਰ ਇੱਕ ਇਨਸਾਨ ਆਪਣੀ ਜ਼ਿੰਮੇਵਾਰੀ ਖੁਦ ਸਮਝ ਲਏ ਨਾ, ਤੇ ਸਾਰਾ ਸਮਾਜ ਸੁਧਰ ਸਕਦਾ। ਅਸੀਂ ਕਿਸੇ 'ਤੇ ਇਹੋ ਜਿਹੀ ਕੋਈ ਗੱਲ ਕਰਨੀ ਮੈਂ
ਬਿਲਕੁਲ, ਜਿਹੜੀ ਚਿੰਤਾ ਦਾ ਵਿਸ਼ਾ ਇਹ ਤੇ ਹਰ ਪਰਿਵਾਰ ਵਾਸਤੇ ਆ, ਹਰ ਪੰਥਕ ਪਰਿਵਾਰ ਵਾਸਤੇ ਜੋ ਗੁਰੂ ਸਾਹਿਬ ਨੂੰ ਜਿਹੜਾ ਪਿਆਰ ਕਰਦਾ ਤੇ ਉਹ ਚਾਹੁੰਦਾ ਕਿ ਸਾਡੀ ਜਿਹੜੀ ਅਗਲੀ ਪੀੜ੍ਹੀ ਉਹ ਵੀ ਸਾਡੇ ਵਰਗੀ ਸਾਬਤ ਸੂਰਤ ਹੋਵੇ।
ਬਿਲਕੁਲ ਜੀ, ਇਹ ਬਿਲਕੁਲ ਠੀਕ ਆ, ਬਹੁਤ ਵਧੀਆ ਉਪਰਾਲਾ ਵਾ ਇਹਨਾਂ ਸਿੱਖਾਂ ਦਾ, ਸਿੰਘਾਂ ਦਾ, ਜਿਸ ਤਰ੍ਹਾਂ ਰਾਣਾ ਜੀ ਨੇ ਦੱਸਿਆ ਕਿ ਅਸੀਂ ਆਪਣੇ ਜਿਹੜਾ ਹੈ ਵਿਰਸੇ ਨੂੰ ਸੰਭਾਲਣਾ ਹੈ।
ਜਿਸ ਤਰ੍ਹਾਂ ਗੁਰੂ ਸਾਹਿਬ ਜੀ ਨੇ ਸਾਨੂੰ ਉਪਦੇਸ਼ ਕੀਤਾ ਕਿ ਪ- ਅੰਮ੍ਰਿਤ ਛਕ ਕੇ ਸਿੰਘ ਸੱਜੋ ਤੇ ਸਾਬਤ ਸੂਰਤ ਰਹੋ, ਤੇ ਇਹ ਬਿਲਕੁਲ ਹਰ ਇੱਕ ਇਨਸਾਨ ਦਾ ਫਰਜ਼ ਬਣਦਾ ਕਿ ਅਸੀਂ ਆਪਣੀ
ਸੋ ਅਖੀਰਲਾ ਸਵਾਲ ਰਾਣਾ ਜੀ ਤੁਹਾਡੇ ਤੇ ਹੈ ਕਿ ਕੀ ਜਿਹੜੇ ਪੰਜ ਪਿਆਰੇ ਸ- ਸਾਜੇ ਗਏ ਨੇ, ਵੈਸੇ ਬਾਹਰਲੇ ਪਿੰਡਾਂ 'ਚੋਂ ਅਸੀਂ ਦੇਖੀ ਤਾਂ ਆਪਾਂ ਕਿਸੇ ਦੇ ਪਿੰਡ ਦੀ ਗੱਲ ਕੀ ਕਰਨੀ, ਨਰੈਣੀਪੁਰ ਹੋਰ ਕਈ ਇਦਾਂ ਦੇ ਪਿੰਡ ਨੇ ਜਿਹੜੇ ਪੰਜ ਪਿਆਰੇ ਵੀ ਬਾਹਰੋਂ ਮੰਗਾਉਣੇ ਪੈਂਦੇ ਨੇ। ਅੱਜ ਵੀ ਸਾਡੇ ਪਿੰਡ ਦੇ ਜਿਹੜੇ ਨੇ ਬਾਹਰ ਗੱਡੀ ਭੇਜੀ ਹੋਈ ਆ।
ਇਹ ਸਾਡੀ ਤਰਾਸਦੀ ਹੈ, ਸਾਡੀ ਤਰਾਸਦੀ।
ਤੇ ਕੀ ਇਹ ਪੰਜ ਪਿਆਰੇ ਜਿਹੜੇ ਤੁਹਾਡੇ ਨਗਰ ਤੋਂ ਆ ਜਾਂ ਤੁਹਾਨੂੰ ਵੀ ਬਾਹਰੋਂ ਮੰਗਾਉਣੇ ਪਏ ਨੇ?
ਨਹੀਂ ਜੀ, ਸਾਡੇ ਪਿੰਡ 'ਚ ਵੈਸੇ ਕਿਰਪਾ ਬਹੁਤ ਮਹਾਰਾਜ ਦੀ।
ਹਾਂਜੀ।
ਸਾਡੇ ਅੱਜ ਵੀ ਅਸੀਂ ਆਪਣੇ ਪੰਦਰਾਂ ਵੀਹ ਬੱਚੇ ਜਿਹੜੇ ਅਸੀਂ ਅੰਮ੍ਰਿਤਧਾਰੀ ਰੱਖੇ ਆ।
ਬੋਲੇ ਸੋ ਨਿਹਾਲ।
ਫਿਰ ਅਸੀਂ ਸ੍ਰੀ ਅਕਾਲ। ਫਿਰ ਅਸੀਂ ਆਪਣੇ ਬੱਚੇ ਸਾਡੇ ਜਿਹੜੇ ਖੁਦ ਗੁਰਦੁਆਰਾ ਸਾਹਿਬ ਸਵੇਰੇ ਸ਼ਾਮ ਜਾ ਕੇ ਖੁਦ ਪ੍ਰਕਾਸ਼ ਕਰਦੇ, ਖੁਦ ਸਾਮੋ ਸੁਖਮਨ ਕਰਦੇ ਆ। ਅਸੀਂ ਬੱਚਿਆਂ ਨੂੰ ਬਹੁਤ ਜਾਗਰੂਕ ਕਰਨ ਦੇ ਹਾਂ। ਆਪਣੇ ਪਿੰਡ ਦੇ ਵਿੱਚ ਖਾਸ ਕਰਕੇ ਬਹੁਤ ਜ਼ੋਰ ਲਾ ਰਹੇ ਹਾਂ ਅਸੀਂ ਆਪਣੇ ਆਪਣਾ ਹੀ ਆਪਣਾ ਕਮ ਸੇ ਕਮ ਪਿੰਡ ਹੀ ਬਚਾ ਲਈਏ। ਜੇ ਲਾਗੇ ਲਾਗੇ ਕੁਝ ਨਹੀਂ ਹੁੰਦਾ ਤਾਂ ਪਿੰਡ ਆਪਾਂ ਨਸ਼ਾ ਮੁਕਤ ਕਰ ਲਈਏ। ਬੱਚਿਆਂ ਨੂੰ ਜ਼ੋਰ ਲਾ ਕੇ ਅਸੀਂ ਅੰਮ੍ਰਿਤ ਛਕਾ ਰਹੇ ਹਾਂ ਅਤੇ ਆਪਣੇ ਬਾਣੀ ਨਾਲ ਵੀ ਜੋੜ ਰਹੇ ਹਾਂ ਆਪਾਂ। ਸਾਡੇ ਪੰਜ ਪੰਜ ਸਿੰਘ ਨੇ, ਛੇ ਸਿੰਘ ਸਾਡੇ ਬਿਲਕੁਲ ਸਾਡੇ ਪਿੰਡ ਦੇ ਨੇ। ਬਾਕੀ ਸਾਡੇ ਸਿੰਘ ਹੋਰ ਹੀ ਬਹੁਤ ਸਾਡੇ ਨਾਰਾਜ਼ ਹੋਏ ਸਿੰਘ ਵੀ ਸਾਨੂੰ ਨਹੀਂ ਬਣਾਇਆ। ਸਾਡੇ ਹੋਰ ਸਿੰਘ ਦੋ ਜਥੇ ਤਿਆਰ ਨੇ ਸਾਡੇ।
ਸੋ ਤੁਸੀਂ ਵਧਾਈ ਦੇ ਪਾਤਰ ਹੋ, ਨਿਰਲੇਪ ਟੀਵੀ ਦੀ ਟੀਮ ਵੱਲੋਂ ਵੀ ਤੁਹਾਨੂੰ ਵਧਾਈ ਦਿੱਤੀ ਜਾਂਦੀ ਆ। ਮੈਂ ਸਮਝਦਾ ਕਿ ਜੇ ਜਿਸ ਨਗਰ ਵੱਲੋਂ ਪੰਜ ਪਿਆਰੇ ਘੱਟੋ ਘੱਟ ਆਪਣੇ ਜਿਹੜੇ ਪਿੰਡ ਦੇ ਵਿੱਚੋਂ ਤਿਆਰ ਕਰ ਲਏ ਜਾਂਦੇ ਨੇ ਤੇ ਤੁਹਾਡਾ ਇਹ ਨਗਰ ਕੀਰਤਨ ਕੱਢਣੇ, ਇਹ ਜਿਹੜੇ ਉਪਰਾਲੇ ਕਰਨੇ, ਮੈਂ ਸਮਝਦਾ ਕਿ ਇਹ ਸਫਲ ਨੇ। ਕਿਉਂਕਿ ਜੇ ਪੰਜ ਪਿਆਰੇ ਸਾਬਤ ਸੂਰਤ ਜ- ਜਿਵੇਂ ਅੱਜ ਬੱਚੇ ਨੇ ਜਾਂ ਮੇਰੀਆਂ ਬੀਬੀਆਂ ਭੈਣਾਂ ਨੇ, ਉਹਨਾਂ ਦੇ ਅੰਦਰ ਜਿਹੜਾ ਇੱਕ ਉਤਸ਼ਾਹ ਪੈਦਾ ਹੋਏਗਾ ਕਿ ਸ- ਜ- ਕਿੰਨੇ ਸੋਹਣੇ ਜ- ਜਿਹੜੇ ਸਾਬਤ ਸੂਰਤ ਨਜ਼ਰ ਆ ਰਹੇ ਨੇ, ਦਰਸ਼ਨੀय ਸਿੰਘ ਨੇ, ਤੇ ਇਦਾਂ ਦੇ ਸਾਡੇ ਵੀ ਜਿਹੜੇ ਨੇ ਬੱਚੇ ਹੋਣ। ਤੇ ਮੈਂ ਸਮਝਦਾ ਕਿ ਜਿਹੜੇ ਪਿੰਡਾਂ ਕੋਲ ਅਜੇ ਤੱਕ ਆਪਣੇ ਜਿਹੜੇ ਪੰਜ ਪਿਆਰੇ ਜਿਹੜੇ ਨੇ ਉਹ ਵੀ ਨਹੀਂ ਤਿਆਰ ਕਰ ਸਕੇ, ਉਹ ਤੋਂ ਵੀ ਵਾਂਝੇ ਨੇ। ਫਿਰ ਉਹਨਾਂ ਕੋਲ ਬਹਾਨੇਬਾਜ਼ੀਆਂ ਇਹ ਨੇ ਕਿ ਬੱਚੇ ਵਿਦੇਸ਼ਾਂ 'ਚ ਤੁਰ ਗਏ ਨੇ, ਪਰ ਜਿਹੜੇ ਬੱਚੇ ਇੱਥੇ ਨੇ ਉਹ ਜੇਕਰ ਤੁਸੀਂ ਉਹ ਹੀ ਸੰਭਾਲ ਲਓ ਤੇ ਮੈਂ ਸਮਝਦਾ ਕਿ ਤੁਹਾਡੇ ਜਿਹੜੇ ਕਾਰਜ ਨੇ ਜਾਂ ਤੁਹਾਡੇ ਜਿਹੜੇ ਨ- ਰੋਜ਼ਾਨਾ ਗੁਰੂ ਘਰਾਂ ਦੇ ਜਿਹੜੇ ਸੇਵਾ ਕਰਨੀ ਆ ਜਾਂ ਟਾਟ ਝਾੜਨੇ ਆ ਜਾਂ ਨਿਤਨੇਮ ਕਰਨੇ ਨੇ ਜਾਂ ਪ੍ਰਭਾਤ ਫੇਰੀਆਂ ਕਰਨੀਆਂ ਨੇ, ਇਹ ਸਾਰਾ ਤਾਂ ਹੀ ਸਫਲ ਹੈ ਜੇ ਤੁਸੀਂ ਘੱਟੋ ਘੱਟ ਆਪਣੀ ਆਉਣ ਵਾਲੀ ਪਨੀਰੀ ਨੂੰ ਜਿਹੜਾ ਇਹ ਸਾਂਭ ਸਕੋ। ਹੁਣ ਤੱਕ ਲਈ ਇੰਨਾ ਹੀ। ਸਹਿਯੋਗੀ ਕੈਮਰਾ ਪਰਸਨ ਇੰਦਰਪ੍ਰੀਤ ਸਿੰਘ ਦੇ ਨਾਲ ਮੈਂ ਗੁਰਵਿੰਦਰ ਸਿੰਘ ਗੁਰਾਇਆ, ਨਿਰਲੇਪ ਟੀਵੀ, ਗੁਰਦਾਸਪੁਰ।